ਹੋਈ ਸਰਕਾਰ, ਗਿਰੇ ਹੋਏ ਐਮਐਲਏ, 92 ਦੇ 92, 94 ਗਿਰੇ ਹੋਏ, ਭੁੱਖੇ ਨੰਗੇ ਨੇ। ਸੜਕਾਂ ਤੇ ਬਿਠਾਉਣ ਵਾਲੇ ਸਰਕਾਰਾਂ ਨੇ। ਕੋਈ ਕਿਸਾਨ ਸੜਕ ਤੇ ਨਹੀਂ ਆਉਣਾ ਚਾਹੁੰਦਾ, ਕੋਈ ਇੰਨਾ ਵਿਹਲਾ ਨਹੀਂ ਘਰੋਂ। ਕਿਸਾਨ ਤਾਂ ਕਤਈ ਵਿਹਲਾ ਨਹੀਂ ਹੁੰਦਾ, ਸਾਰੀ ਜ਼ਿੰਦਗੀ ਉਹਦਾ 4 ਵਜੇ ਉੱਠ ਪੈਂਦਾ, ਸਿਰ 'ਚ ਧੂੜਾ ਪਾ ਲੈਂਦਾ, ਰਾਤ 11 ਵਜੇ ਮੰਜੇ ਤੇ ਟਿਕਦਾ ਜਾ ਕੇ। ਜਦੋਂ ਇਹ ਲੋਕੀ ਪਿਛਲਿਆਂ ਦੇ ਤਾਂ ਛੱਡਤੇ ਨਾ ਥੱਲੇ ਵਾਲੇ ਕੱਪੜੇ ਬੀਜੇਪੀ ਦੇ ਉਦੋਂ 20-21 ਦੇ ਅੰਦੋਲਨ 'ਚ, ਇਹਨਾਂ ਦੇ ਉਹ ਵੀ ਨਹੀਂ ਛੱਡਣੇ ਲੋਕਾਂ ਨੇ, ਇਹ ਤਾਂ ਲੋਹੇ ਦੇ ਸਮਾ ਲੈਣ। ਮੈਂ ਇਹਨੂੰ ਕਹਿੰਦਾ, ਆ ਜਾ ਮੇਰੇ ਨਾਲ ਕਹੀ ਫੜ ਕੇ ਵੇਖ, ਆ ਜਾ ਮੇਰੇ ਨਾਲ ਢੇਰ ਖਿਲਾਰ ਕੇ ਵੇਖ। ਬਈ ਇਹ ਦਸਤਾਰਾਂ ਦੇ ਰੰਗ ਬਦਲਦੇ ਨੇ, ਚਿਹਰੇ ਬਦਲਦੇ ਨੇ, ਨੀਅਤ ਤੇ ਨੀਤੀ ਨਹੀਂ ਬਦਲਦੀ। ਨੀਅਤ ਤੇ ਨੀਤੀ ਉਹੀ ਹੈ ਜੋ ਪਹਿਲੀਆਂ ਸਰਕਾਰਾਂ ਦੀ। ਸੋ ਇਸ ਕਰਕੇ ਇਹ ਪਹਿਲਾਂ ਨਾਲੋਂ ਵੀ ਮੈਂ ਕਹਿੰਦਾ ਬਹੁਤ ਥੱਲੇ ਚਲੇ ਗਏ। ਪਹਿਲਿਆਂ ਨੇ ਥੋੜੀ ਬਹੁਤ ਡਿਵੈਲਪਮੈਂਟ ਕੀਤੀ ਹੋਊਗੀ, ਇਹ ਓਨਾ ਵੀ ਨਹੀਂ ਕਰ ਸਕੇ। ਪਹਿਲਿਆਂ ਨੇ ਤਾਂ ਥੋੜਾ ਬਹੁਤ ਲੁੱਟਿਆ ਹੋਊ, ਇਹ ਲੁੱਟ ਕੇ ਖਾ ਗਏ। ਇਸ ਕਰਕੇ ਜੇਕਰ ਪੰਜਾਬ ਨੂੰ ਬਚਾਉਣਾ, ਅੱਜ ਪੰਜਾਬ ਦੇ ਭਵਿੱਖ ਨੂੰ ਬਚਾਉਣਾ, ਤੇ ਪੰਜਾਬ ਦੇ ਲੋਕਾਂ ਨੂੰ ਉੱਠਣਾ ਪਏਗਾ।
ਤੁਸੀਂ ਦਸਤਾਰਾਂ ਦੀ ਗੱਲ ਕੀਤੀ ਹੈ, ਪਰ ਭਗਵੰਤ ਮਾਨ ਤਾਂ ਕਹਿੰਦੇ ਬਸੰਤੀ ਪੱਗ ਆ, ਬਸੰਤੀ ਦਸਤਾਰ ਆ, ਇਨਕਲਾਬ ਵਾਲੀ ਆ, ਇਨਕਲਾਬ ਲੈ ਕੇ ਆਂਦਾ ਪੰਜਾਬ ਦੇ ਵਿੱਚ, ਪਹਿਲੀ ਸਰਕਾਰ ਆ ਜਿਹੜੀ ਇਨਕਲਾਬ ਦੀ ਗੱਲ ਕਰਦੀ ਹੈ। ਤੁਸੀਂ ਇਹ ਗੱਲ ਕਹਿ ਦਿੱਤੀ ਕਿ ਦਸਤਾਰਾਂ ਦੇ ਰੰਗ ਬਦਲ ਗਏ।
ਉਹ ਪੱਗ ਤੇ ਬੰਨ੍ਹ ਲਈ ਭਗਤ ਸਿੰਘ ਵਾਲੀ। ਅੱਜ ਸਾਡਾ ਭਗਤ ਸਿੰਘ ਵੀ ਕਿਤੇ ਬੈਠਾ ਹਿਰਦੇ ਉਹਦਾ ਦੁਖੀ ਹੋਏਗਾ ਵੀ ਇਹ ਮੈਨੂੰ ਵੀ ਦਾਗ ਲਾ ਰਹੇ ਨੇ। ਅੱਜ ਉਹ ਦਸਤਾਰਾਂ ਬੰਨ੍ਹ ਕੇ ਜਿਹੜੀਆਂ ਰੰਗ ਦੇ ਬਸੰਤੀ ਚੋਲਾ ਵਾਲੀਆਂ, ਤੇ ਉਹ ਲਾ ਕੇ ਗਾਣੇ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਲੈ ਲਈ ਤੇ ਲੋਕਾਂ ਨੂੰ ਹੁਣ ਲੁੱਟਿਆ ਰੱਜ ਕੇ, ਕੁੱਟਿਆ ਰੱਜ ਕੇ। ਜਿਹੜਾ ਕਹਿੰਦਾ ਸੀ ਮੈਂ ਕਿਸਾਨਾਂ ਦਾ ਪੁੱਤ ਆ, ਕਿਸਾਨਾਂ ਨੂੰ ਲੁੱਟਿਆ। ਤੁਸੀਂ ਵੇਖੋ, 400 ਦੇ ਦਿਨ ਇੱਥੇ ਮੋਰਚਾ ਚੱਲਿਆ। ਮੋਰਚਾ ਤਾਂ ਸੀ ਦਿੱਲੀ ਦੇ ਖਿਲਾਫ, ਇਹਨੇ ਸਾਨੂੰ ਚੱਕ ਕੇ ਅੰਦਰ ਬੰਦ ਕਰ ਲਿਆ। ਸਾਨੂੰ ਮੀਟਿੰਗ ਚੋਂ ਨਿਕਲਦਿਆਂ ਨੂੰ ਸਾਨੂੰ 19 ਆਗੂਆਂ ਨੂੰ ਇੱਥੋਂ ਚੱਕ ਲਿਆ, ਚੱਕ ਕੇ ਅੰਦਰ ਲਿਜਾ ਕੇ ਬੰਦ ਕਰਤਾ, ਫੇਰ ਆ ਕੇ ਸਾਡਾ ਮੋਰਚਾ ਚੁਕਾਇਆ। ਸੋ ਇਹ ਕਿੱਥੋਂ ਕਿਸਾਨਾਂ ਦਾ ਪੁੱਤ ਹੈ? ਫੇਰ ਇਹ ਕਹਿੰਦਾ ਮੈਂ ਮਾਸਟਰ ਦਾ ਪੁੱਤ ਆ, ਸਭ ਤੋਂ ਜ਼ਿਆਦਾ ਇਹਨੇ ਮਾਸਟਰ ਕੁੱਟੇ, ਇਹ ਕਿੱਥੋਂ ਮਾਸਟਰ ਦਾ ਪੁੱਤ ਆ? ਫੇਰ ਇਹ ਨਰਸਾਂ ਨੂੰ ਕਹਿੰਦਾ ਸੀ ਸਾਡੀਆਂ ਭੈਣਾਂ, ਸਭ ਤੋਂ ਜ਼ਿਆਦਾ ਉਹਨਾਂ ਦੀਆਂ ਅੱਜ ਚੁੰਨੀਆਂ ਰੋਲੀਆਂ ਨੇ, ਇਹ ਕਿੱਥੋਂ ਉਹਨਾਂ ਦਾ ਭਰਾ ਹੈ? ਸੋ ਇਹ ਕੇਵਲ ਕਿਸੇ ਦੇ ਪੁੱਤਰ ਨਹੀਂ, 92 ਦੇ 92, 94 ਜਿੰਨੇ ਵੀ ਹੈਗੇ, ਗੁੰਗੇ ਬੋਲੇ ਨੇ, ਦਿੱਲੀ ਮੂਹਰੇ ਨਹੀਂ ਬੋਲਦੇ, ਨਾ ਇਹ ਪੰਜਾਬ ਦੇ ਪੁੱਤਰ ਨੇ, ਇਹ ਕੇਵਲ ਕੁਰਸੀ ਦੇ ਪੁੱਤ ਨੇ।
ਤੁਸੀਂ ਕਹਿੰਦੇ ਹੋ ਕਿਸਾਨਾਂ ਨੂੰ ਕੁੱਟਿਆ, ਮੋਰਚੇ ਤੋਂ ਚੁੱਕ ਲਿਆ, ਪਰ ਉਹ ਕਹਿੰਦੇ ਕਿ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਆ, ਜਿਹੜੇ ਆ ਰੋਡ ਤੇ ਆ ਕੇ ਬਹਿ ਜਾਂਦੇ, ਵਿਹਲੜ ਆ, ਕਹਿੰਦੇ ਦਰੀ ਲਈ ਹੋਈ ਆ, ਕਹਿੰਦੇ ਵਿਛਾ ਲੈਂਦੇ ਆ, ਕਹਿੰਦੇ ਸਰਕਾਰ ਨੂੰ ਭੰਡਣ ਲੱਗ ਜਾਂਦੇ ਆ, ਲੋਕਾਂ ਨੇ ਮੈਨੂੰ ਮੁੱਖ ਮੰਤਰੀ ਬਣਾਇਆ, ਕਹਿੰਦੇ ਮੈਂ ਹੈਗਾ ਲੋਕਾਂ ਦੀ ਗੱਲ ਕਰਨ ਵਾਲਾ। ਇਹ ਕਿਸਾਨ ਆਗੂ ਕੀ ਗੱਲ ਕਰਨ?
ਨਹੀਂ, ਹੁਣ ਇਹ ਲੋਕਾਂ 'ਚ ਨਹੀਂ ਆਉਂਦੇ ਕਿਸਾਨ, ਤੇ ਉਹ ਆਪਣੀ ਗੱਲ ਲੈ ਕੇ ਜਾਂਦੇ ਆ ਆਪਣੇ ਚੁਣੇ ਹੋਏ ਪ੍ਰਧਾਨ ਮੰਤਰੀ ਕੋਲ। ਇਸ ਦੇਸ਼ ਦੇ ਨਹੀਂ ਇਹ ਵਾਸੀ? ਤੁਸੀਂ ਇਹਨਾਂ ਨੂੰ ਬਿਠਾਉਣੇ ਸੜਕਾਂ ਤੇ, ਅਸੀਂ ਤਾਂ ਸੜਕਾਂ ਤੇ ਇੱਕ ਦਿਨ ਵੀ ਨਹੀਂ ਬਹਿਣਾ ਚਾਹੁੰਦੇ। ਆ ਤੁਸੀਂ ਵੇਖਿਓ, ਅੱਜ ਇੱਥੇ ਮੋਰਚਾ ਹੈ, 23 ਤਰੀਕ ਨੂੰ ਜਲੰਧਰ ਲੱਗਣ ਜਾ ਰਿਹਾ ਮੋਰਚਾ ਹਾਈਵੇ ਤੇ, ਉਹ ਹਾਈਵੇ ਬੰਦ ਹੋ ਜਾਣਾ ਪੱਕਾ।
ਉਹ ਕਿਵੇਂ? ਅਸੀਂ ਕਹਿ ਰਹੇ ਹਾਂ ਵੀ ਗੰਨੇ ਦਾ ਰੇਟ ਨਾਲ ਦੀ ਸਟੇਟ ਨੇ ਵਧਾਤਾ, ਤੁਸੀਂ ਵਧਾਓ। ਹੁਣ ਕਿਹਨੇ ਵਧਾਉਣਾ? ਉਹ ਇਹਨੇ ਵਧਾਉਣਾ ਆ ਨਲਾਇਕ ਮੁੱਖ ਮੰਤਰੀ ਨੇ, ਆ ਨਲਾਇਕ ਸਰਕਾਰ ਨੇ। ਜੇ ਉਹ ਨਹੀਂ ਕਰਦੇ ਤਾਂ ਫਿਰ ਲੋਕ ਸੜਕਾਂ ਤੇ ਆਉਣਗੇ ਆਪਣੇ ਹੱਕਾਂ ਲਈ। ਪਿਛਲੇ ਸਾਲ ਦਾ ਬਕਾਇਆ 61 ਰੁਪਏ 50 ਪੈਸੇ ਸਰਕਾਰ ਨੇ ਬਕਾਇਆ ਦੇਣਾ ਸੀ, ਸਰਕਾਰ ਨੇ ਮੰਨਿਆ ਹੋਇਆ, ਉਹ ਨਹੀਂ ਦਿੱਤਾ। ਇੱਕ ਸਾਲ ਹੋ ਗਿਆ। ਇਹ ਇੱਕ ਸਾਲ ਤੋਂ ਹੀ ਨਹੀਂ ਲਏ ਨਹੀਂ ਮਾਣ ਭੱਤੇ, ਇਹਨਾਂ ਨੇ ਗੱਡੀਆਂ 'ਚ ਤੇਲ ਨਹੀਂ ਪਵਾਇਆ ਇੱਕ ਸਾਲ ਤੋਂ। ਤੇ ਫਿਰ ਇਹ ਕਿਸਾਨ ਜੇ ਆਪਣੇ ਵੇਚੀ ਹੋਈ ਫਸਲ ਦੇ ਪੈਸੇ ਮੰਗਦੇ ਨੇ, ਉਹ ਨਹੀਂ ਮਿਲ ਰਹੇ ਜਿਹੜੇ ਸਰਕਾਰ ਨੇ ਮੰਨੇ ਹੋਏ ਨੇ, ਤੇ ਸਰਕਾਰ ਨੇ ਨਹੀਂ ਦਿੱਤੇ, ਤੇ ਫਿਰ ਉਹ ਕਿੱਥੇ ਜਾਣ ਜੀ? ਫਿਰ ਉਹ ਸੜਕਾਂ ਤੇ ਆਉਣਗੇ ਤੇ ਉਹਨਾਂ ਨੂੰ ਸੜਕਾਂ ਤੇ ਬਿਠਾਉਣ ਵਾਲੇ ਸਰਕਾਰਾਂ ਨੇ। ਕੋਈ ਕਿਸਾਨ ਸੜਕ ਤੇ ਨਹੀਂ ਆਉਣਾ ਚਾਹੁੰਦਾ, ਕੋਈ ਇੰਨਾ ਵਿਹਲਾ ਨਹੀਂ ਘਰੋਂ। ਕਿਸਾਨ ਤਾਂ ਕਤਈ ਵਿਹਲਾ ਨਹੀਂ ਹੁੰਦਾ। ਸਾਰੀ ਜ਼ਿੰਦਗੀ ਉਹਦਾ 4 ਵਜੇ ਉੱਠ ਪੈਂਦਾ, ਸਿਰ 'ਚ ਧੂੜਾ ਪਾ ਲੈਂਦਾ, ਰਾਤ 11 ਵਜੇ ਮੰਜੇ ਤੇ ਟਿਕਦਾ ਜਾ ਕੇ, ਫਿਰ ਉਹਨੂੰ ਸਾਹ ਨਹੀਂ ਆਉਂਦਾ। ਤੇ ਮੈਂ ਕਹਾਂ ਮਜਬੂਰੀ ਬਸ ਕਿਸਾਨਾਂ ਨੂੰ ਸੜਕਾਂ ਤੇ ਆਉਣਾ ਪੈਂਦਾ, ਆਗੂਆਂ ਨੂੰ ਸੜਕਾਂ ਤੇ ਆਉਣਾ ਪੈਂਦਾ। ਇਹ ਬਹੁਤ ਵਾਰ ਕਹਿੰਦਾ, ਮੈਂ ਬਹੁਤ ਵਾਰ ਕਿਹਾ, ਇਹ ਕਹਿ ਦਿੰਦਾ ਇਹ ਆਗੂ ਕਿਸਾਨ ਹੀ ਨਹੀਂ। ਮੈਂ ਇਹਨੂੰ ਕਹਿੰਦਾ ਆ ਜਾ ਮੇਰੇ ਨਾਲ ਕਹੀ ਫੜ ਕੇ ਵੇਖ, ਆ ਜਾ ਮੇਰੇ ਨਾਲ ਢੇਰ ਖਿਲਾਰ ਕੇ ਵੇਖ, ਆ ਜਾ ਮੇਰੇ ਨਾਲ ਗੋਹੇ ਦਾ ਟੋਕਰਾ ਭਰ ਕੇ ਵੇਖ, ਮੇਰੇ ਕੋਲ ਡੈਰੀ ਆ, ਪਸ਼ੂ ਰੱਖੇ ਹੋ ਮੈਂ ਨਾਲ, ਆ ਜਾ ਮੇਰੇ ਨਾਲ ਟਰੈਕਟਰ ਤੇ ਬਹਿ ਕੇ ਵੇਖ, ਤੈਨੂੰ ਵਿਖਾਉਣੇ ਆ ਨਾ ਵੀ ਕਿਵੇਂ ਕੰਮ ਹੁੰਦਾ ਹੈ। ਆ ਜਾ ਤੈਨੂੰ ਵਿਖਾਉਣੇ ਆ ਕਣਕ ਦੇ ਦਿਨਾਂ ਦੇ ਵਿੱਚ ਰਾਤ ਨੂੰ ਕਿਵੇਂ ਕੰਮ ਚੱਲਦਾ ਹੈ। ਹੁਣ ਤਾਂ ਮਸ਼ੀਨਾਂ ਕੰਬਾਈਨਾਂ ਆ ਗਈਆਂ, ਤੇ ਜਦੋਂ ਹੱਥੀਂ ਵੱਢਦੇ ਸੀ, ਹੱਥੀਂ ਕੱਢਦੇ ਸੀ, ਹੱਥੀਂ ਤੂੜੀ ਬੰਨ੍ਹਦੇ ਸੀ। ਆ ਜਾ ਮੇਰੇ ਨਾਲ ਕੁੱਪ ਨੂੰ ਵਲ ਦੇ ਕੇ ਦੇਖ ਲੈ, ਇੱਕ ਇੱਕ ਫੇਰਾ ਦੇ ਕੇ ਦੇਖ ਲੈ, ਜਿਹੜਾ ਤੂੰ ਕਹਿੰਦਾ ਮੈਂ ਕਿਸਾਨ ਦਾ ਪੁੱਤ ਹੈ। ਮੈਂ ਆਗੂਆਂ ਚੋਂ, ਉਹਨਾਂ ਚੋਂ, ਬੱਤੀਆਂ ਚੋਂ, ਤੇ ਮੇਰੇ ਨਾਲ ਇੱਕ ਕੰਮ ਦੱਸ ਕਿਸਾਨੀ ਦਾ, ਕਿਹੜੇ ਚ ਤੂੰ ਮਾਹਰ ਹੈ, ਮੇਰੇ ਬਰਾਬਰ ਕਰਕੇ ਵੇਖ।
ਤੁਸੀਂ ਤਾਂ ਕੰਮ ਤਾਂ ਤੁਸੀਂ ਛੋਟੇ ਦੱਸ ਦਿੱਤੇ, ਉਹਨੇ ਤਾਂ ਵੱਡੇ ਕੰਮ ਕੀਤੇ, ਇੰਜਨ ਤੇ ਪੱਟਾ ਚੜਾਇਆ, ਇੰਜਨ ਦੀਆਂ ਟਸਾਂ ਜਿਹੜੀਆਂ ਆਪ ਜੋੜੀਆਂ ਨੇ ਉਹਨਾਂ ਨੇ।
ਹਾਂ, ਉਹ ਇੰਜਨ ਤੇ ਪਟਾ ਚੜਾਇਆ, ਉਹ ਬਹੁਤ ਵੱਡਾ ਕੰਮ ਹੈ ਜਿਹੜਾ ਉਹ ਕੋਈ ਕੰਮ ਨਹੀਂ ਕਰ ਸਕਦਾ। ਉਹ ਵਾਕਿਆ ਉਹ ਜਿਹੜੇ ਪਟੇ ਸਟੇਜ ਤੇ ਚੜਾਈ ਜਾਂਦਾ ਤੇ ਸਟੇਜ ਤੇ ਲਾਹੀ ਜਾਂਦਾ, ਉਹ ਜੇ ਹਕੀਕੀ ਤੌਰ ਤੇ ਪਟਾ ਆ, ਉਹਨੂੰ ਕਹ ਚੜਾ ਕੇ ਦੇ। ਉਹਨੂੰ ਮੈਂ ਪਟਾ ਲਿਆ ਦਊਂ, ਟਾਇਰ ਵਾਲਾ ਪਟਾ, ਤੇ ਉਹਨੂੰ ਕਹੂੰਗਾ ਜੀ ਲੈ ਕੱਸ ਕੇ ਚੜਾ, ਉਹ ਤੋਂ ਵੀ ਨਹੀਂ ਚੜਨਾ, ਹੱਥ ਕੰਬਦੇ ਨੇ, ਸਵੇਰੇ 11 ਵਜੇ ਪੈਗ ਲਾ ਲੈਂਦਾ, ਉਹ ਪਟਾ ਕੀ ਚੜਾਊਗਾ? ਪਟਾ ਵੀ ਜਾਨ ਨਾਲ ਚੜਦਾ, ਗਿੱਟਿਆਂ 'ਚ ਜਾਨ ਹੋਊ ਫਿਰ ਇਹ ਪਟਾ ਚੜਦਾ।
ਧਰਨਾ ਲਾਉਣ ਜਾ ਰਹੇ ਹੋ ਗੰਨੇ ਦੇ ਭਾਅ ਵਧਾਉਣ ਦੇ ਵਾਸਤੇ। ਬੀਬੀ ਨੇ ਪਿਛਲੇ ਦਿਨੀ ਅਸਤੀਫਾ ਦੇਣ ਵਾਸਤੇ ਮੰਗ ਕਰ ਲਈ ਸੀ, ਲੈਟਰ ਲਿਖਤੀ ਸੀ ਐਮਐਸਪੀ ਵਾਲੀ, ਜਿਹੜੀ ਕਹਿੰਦੀ ਸੀ ਚੁਟਕੀ ਮਾਰ ਕੇ ਐਮਐਸਪੀ ਦੇ ਦੂੰਗੀ। ਐਮਐਸਪੀ ਨਹੀਂ ਮਿਲੀ ਤੁਹਾਨੂੰ, ਤੁਸੀਂ ਫਿਰ ਦੁਬਾਰੇ ਧਰਨਾ ਲਾਉਣ ਜਾ ਰਹੇ ਹੋ ਜਲੰਧਰ ਦੇ ਵਿੱਚ।
ਉਹ ਬੀਬੀ ਵੀ ਡਰਾਮੇਬਾਜ਼ ਹੈ, ਐ ਚੁਟਕੀਆਂ ਮਾਰ ਕੇ ਕਹਿੰਦੀ ਸੀ ਐਮਐਸਪੀ ਮਿਲਣੀ ਹੈ, ਤੇ ਉਹਨੇ ਹੁਣ ਉਹ ਅਸਤੀਫੇ ਵਾਲਾ ਵੀ ਡਰਾਮਾ ਕੀਤਾ ਤੇ ਦਿੱਤਾ ਕਿਉਂ ਨਹੀਂ ਉਹ ਅਸਤੀਫਾ? ਮੈਨੂੰ ਤਾਂ ਇਹ ਪਤਾ ਲੱਗਾ, ਗੱਲ ਉੱਡਦੀ ਉੱਡਦੀ ਆਈ ਹੈ ਵੀ ਉਹ ਤਾਂ ਤਕੜੀ ਪ੍ਰਾਪਰਟੀ ਬਣਾ ਗਈ ਬੀਬੀ। ਇਹ ਸਾਰਿਆਂ ਨੇ ਘਰ ਭਰ ਲਏ ਇਹਨਾਂ ਦੇ 92 ਦੇ 92। ਮੈਂ ਕਿਹਾ ਟਰਾਲੀਆਂ ਤਾਂ ਚੋਰੀ ਕਰਕੇ ਲੈ ਗਏ ਸਾਡੀਆਂ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਥੇ ਤੀਲਾਂ ਦੀਆਂ ਡੱਬੀਆਂ, ਚਾਹ ਪੱਤੀ, ਲੂਣ, ਮਿਰਚਾਂ, ਸਿਲੰਡਰ, ਇਹ ਚੱਕ ਕੇ ਲੈ ਗਏ ਸਾਰਾ ਕੁਝ, ਬਲਬ ਲੱਗੇ ਉਹ ਲੈ ਕੇ ਲਾਹ ਕੇ। ਇਹ ਤਾਂ ਇਦਾਂ ਦੀ ਭੁੱਖੀ ਨੰਗੀ ਸਰਕਾਰ ਤੇ ਨੰਗ ਇਹਨਾਂ ਦੇ ਐਮਐਲਏ। ਮੈਂ ਤਾਂ ਹੈਰਾਨ ਵਾਂ ਵੀ ਇੱਥੋਂ ਟਰਾਲੀਆਂ ਚੋਰੀ, ਇੱਕ ਇੱਥੇ ਦਾ ਲੋਕਲ ਐਮਐਲਏ ਆ, ਉਹਦੇ ਭੂਆ ਦੇ ਪੁੱਤ ਦੇ ਘਰੋਂ ਫੜੀਆਂ ਜਾਂਦੀਆਂ, ਫਿਰ ਪਰਚਾ ਹੁੰਦਾ। ਮੇਰੀ ਜਥੇਬੰਦੀ ਨੇ ਪਰਚਾ ਦਰਜ ਕਰਾਇਆ।
ਇੱਥੇ ਤਰੀਕ ਹੈ ਹੁਣ ਮੋਹਰੇ ਆ ਪਿਛਲੀ, ਮੇਰੇ ਖਿਆਲ 12 ਕਿ 13 ਤਰੀਕ ਸੀਗੀ ਪਿਛਲੇ ਮਹੀਨੇ ਦੀ। ਇੱਥੇ ਆ ਮੋਹਰੇ ਹੁਣ ਮੇਰੇ ਖਿਆਲ 26 ਤਰੀਕ ਹੈ, ਫੇਰ ਆਉਣਾ ਇੱਥੇ। ਸੋ ਇਹ ਜਿਹੜੀਆਂ ਆਹ ਕੰਮ ਹੈ ਸਰਕਾਰਾਂ ਦੇ ਵੀ ਲੋਕਾਂ ਦੀਆਂ ਟਰਾਲੀਆਂ ਚੋਰੀ ਕਰਕੇ ਲੈ ਜਾਓ, ਲੋਕਾਂ ਦੀਆਂ ਚਾਹ ਪੱਤੀਆਂ ਚੋਰੀ ਕਰਕੇ ਲੈ ਜਾਓ, ਲੋਕਾਂ ਦੀਆਂ ਤੀਲਾਂ ਦੀਆਂ ਡੱਬੀਆਂ ਚੋਰੀ ਕਰਕੇ ਲੈ ਜਾਓ। ਇਹ ਤਾਂ ਗਿਰੀ ਹੋਈ ਸਰਕਾਰ, ਗਿਰੇ ਹੋਏ ਐਮਐਲਏ, 92 ਤੇ 92 94 ਗਿਰੇ ਹੋਏ ਭੁੱਖੇ ਨੰਗੇ ਨੇ।
ਤੁਹਾਨੂੰ ਲੱਗਦਾ ਕਿ ਫਿਰ ਇਹਦਾ ਮੁੱਲ ਆ ਜਿਹੜਾ 2027 ਦੇ ਵਿੱਚ ਲੋਕ ਆ ਮੋੜਨਗੇ, ਜਿਹੜਾ ਲੋਕਾਂ ਨੂੰ ਕੁੱਟਿਆ, ਕਿਸਾਨਾਂ ਨੂੰ ਕੁੱਟਿਆ, ਸ਼ੰਭੂ ਬੈਰੀਅਰ ਤੇ ਕੁੱਟਿਆ, ਜੇਕਰ ਗੱਲ ਕੀਤੀ ਜਾਵੇ ਖਨੌਰੀ ਬੈਰੀਅਰ ਤੇ ਕੁੱਟਿਆ ਤੇ ਟਰਾਲੀ ਚੋਰੀਆਂ ਕੀਤੀਆਂ ਨੇ, ਤੇ ਹੁਣ ਪਿੰਡਾਂ ਦੇ ਵਿੱਚ ਵੀ ਜਾ ਵੜਦੇ ਆ। ਤੁਸੀਂ 27 ਦੀ ਉਡੀਕ ਕਰੀ ਜਾਂਦੇ ਹੋ ਜੀ, ਉਦੋਂ ਵੀ ਇਹ ਕਹਿੰਦੇ ਫਿਰ ਬਣ ਜਾਏਗੀ ਸਾਡੀ ਸਰਕਾਰ।
ਸਰਕਾਰ ਦਾ ਵੱਡਾ ਤੰਤਰ ਹੁੰਦਾ, ਲੋਕ ਉਡੀਕਦੇ ਆ। ਜਦੋਂ ਇਲੈਕਸ਼ਨ ਕਮਿਸ਼ਨ ਦੇ ਹੱਥ ਆ ਜਾਣਾ ਸਾਰਾ ਕੁਝ, ਕੋਡ ਆਫ ਕੰਡਕਟ ਲੱਗ ਜਾਣਾ, ਤੇ ਫੇਰ ਸਰਕਾਰ ਇਹਦੀ ਨਹੀਂ ਰਹਿਣੀ, ਫੇਰ ਨਤੀਜੇ ਆਉਣੇ ਸ਼ੁਰੂ ਹੋਣਗੇ। 2 ਮਹੀਨੇ ਪਹਿਲਾਂ ਹੀ, ਵੋਟਾਂ ਪੈਣ ਤੋਂ ਬਾਅਦ ਨਤੀਜੇ ਆਉਂਦੇ ਹੁੰਦੇ ਨਾ, ਇਹਨਾਂ ਦੀ ਸਰਕਾਰ 'ਚ 2 ਮਹੀਨੇ ਪਹਿਲਾਂ ਆਉਣਗੇ। ਕੋਡ ਆਫ ਕੰਡਕਟ ਲੱਗਣ ਦਿਓ, ਫਿਰ ਇਹਨੂੰ ਪਤਾ ਲੱਗੂਗਾ। ਜਦੋਂ ਇਹ ਲੋਕੀ ਪਿਛਲਿਆਂ ਦੇ ਤਾਂ ਛੱਡਤੇ ਨਾ ਥੱਲੇ ਵਾਲੇ ਕੱਪੜੇ ਬੀਜੇਪੀ ਦੇ ਉਦੋਂ 20-21 ਦੇ ਅੰਦੋਲਨ 'ਚ, ਇਹਨਾਂ ਦੇ ਉਹ ਵੀ ਨਹੀਂ ਛੱਡਣੇ ਲੋਕਾਂ ਨੇ, ਇਹ ਤਾਂ ਲੋਹੇ ਦੇ ਸਮਾ ਲੈਣ।